ਸਤਿ ਸ੍ਰੀ ਅਕਾਲ ਜੀ। ਦੇਖੋ, ਅੱਜ ਇੱਕ ਮਾਰਚ ਦੀ ਨਵੀਂ ਸੁਬਾਹ ਤੇ ਮੇਰੇ ਘਰ 'ਚ ਅੱਜ ਵੀ ਅਜੇ ਰਾਤ ਪਈ ਜਿਹੜੀ ਬਰਫ਼ਬਾਰੀ ਹੈ, ਉਹਦੇ ਢੇਰ ਨਜ਼ਰ ਆ ਰਹੇ ਨੇ। ਲਓ ਜੀ, ਇਹ ਪਿੰਡ ਦੇ ਚੌਂਕ ਦੇ ਵਿੱਚ ਵੀ ਬਰਫ਼। ਅੱਜ ਦੀ ਸਵੇਰ ਦੀ ਜਿਵੇਂ ਪਹਾੜਾਂ ਤੇ ਬਰਫ਼ਬਾਰੀ ਹੁੰਦੀ ਤੇ ਉਹਦਾ ਨਜ਼ਾਰਾ ਹੁੰਦਾ, ਤੇ ਸੇਮ ਨਜ਼ਾਰਾ ਪਿੰਡ ਨਰੰਗਪੁਰ। ਅੱਜ ਵੀ ਨਜ਼ਾਰਾ ਦੇਖ ਸਕਦੇ ਤੁਸੀਂ ਬਰਫ਼ ਦਾ ਕਿ ਬਰਫ਼ ਕਿੱਦਾਂ ਪਈ ਹੋਈ ਹੈ। ਆਹ ਨਜ਼ਾਰਾ ਜੀ ਸਾਰਾ ਬਰਫ਼ ਦਾ। ਦੇਖ ਸਕਦੇ ਹੋ ਜੀ, ਸਵੇਰ ਇੱਕ ਰਾਤ, ਕਹਿਣ ਦਾ ਮਤਲਬ ਪੂਰੇ ਪੂਰੇ ਬਾਰਾਂ ਤੇਰਾਂ ਘੰਟੇ ਗੁਜ਼ਰ ਚੁੱਕੇ ਨੇ। ਲਓ ਜੀ, ਇਹ ਬਰਫ਼ ਦਾ ਨਜ਼ਾਰਾ ਪਿੰਡ ਰੰਗਪੁਰ ਦੀ ਜਿਹੜੀ ਕ੍ਰਿਕਟ ਗਰਾਊਂਡ ਹੈ ਉਹਦੇ ਅੰਦਰ। ਬੜੀ ਨਾ ਇਹ ਜੀ ਕਿਸਾਨ ਦੀਆਂ ਫਸਲਾਂ ਦੀ ਮਾਰ। ਤੇ ਵੇਖੋ ਬਰਫ਼, ਅਜੇ ਵੀ ਨਜ਼ਾਰਾ ਬਰਫ਼ ਦਾ ਨਜ਼ਰ ਆ ਰਿਹਾ। ਇਹ ਨਜ਼ਾਰਾ ਪੰਜਾਬ ਦਾ। ਸੜਕਾਂ ਤੇ ਨਜ਼ਰ ਆ ਰਹੀ ਜੀ ਪੂਰੀ ਬਰਫ਼ਬਾਰੀ। ਇਹ ਨਜ਼ਾਰਾ ਜਿਹੜਾ ਹੈ ਇੱਕ ਤਰੀਕ ਇੱਕ ਮਾਰਚ, ਤੇ ਇਹ ਬਰਫ਼ਬਾਰੀ ਜਿਹੜੀ ਹੋਈ ਹੈ ਰਾਤ ਕੋਈ ਅੱਠ ਵਜੇ ਦੇ ਕਰੀਬ ਹੋਈ ਹੈ ਜੀ।
ਕੁਦਰਤ ਦੀ ਕਰੋਪੀ ਕਹੀਏ ਕਿ ਜਾਂ ਮਨੁੱਖ ਵੱਲੋਂ ਜੋ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ ਇਸ ਕੁਦਰਤ ਦੇ ਨਾਲ, ਕਿਉਂਕਿ ਪੰਜਾਬ ਦੇ ਲਗਭਗ ਕੋਈ ਪੰਜਾਹ ਸਾਲ ਦੇ ਇਤਿਹਾਸ ਵਿੱਚ ਮੈਂ ਤੇ ਆਹ ਪਹਿਲੀ ਵਾਰੀ ਬਰਫ਼ਬਾਰੀ ਦੇਖ ਰਿਹਾ ਜੀ। ਬਸ ਇਹੀ ਖਿਲਵਾੜ ਹੈ ਜੀ, ਜਿਹੜੇ ਅਸੀਂ ਰੁੱਖ ਬੂਟੇ ਕੱਟੀ ਜਾ ਰਹੇ ਹਾਂ ਤੇ ਵਾਯੂ ਜਿਹੜਾ ਪ੍ਰਦੂਸ਼ਣ ਹੋ ਰਿਹਾ, ਜਿਹਦੇ ਕਰਕੇ ਕੁਦਰਤ ਵੀ ਆਪਣੀ ਕਰੋਪੀ ਦਿਖਾ। ਜ਼ਿਮੀਂਦਾਰਾ ਜੀ ਇੱਕ ਬੜਾ ਘਾਟੇ ਦਾ ਸ- ਹੁੰਦਾ ਹੈ। ਇੱਕ ਪਾਸੇ ਕੁਦਰਤ ਦੀ ਕਰੋਪੀ ਨਾਲ ਮਾਰ ਝੱਲਣੀ ਪੈਂਦੀ ਹੈ ਤੇ ਦੂਜਾ ਪਾਸਾ ਸਰਕਾਰਾਂ ਦੀ ਬੇਰੁਖੀ। ਕਿਵੇਂ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਤੇ ਇਸ ਕੁਦਰਤ ਦੀ ਇਸ ਕਰੋਪੀ ਤੋਂ ਉੱਪਰ ਉੱਠ ਕੇ ਜ਼ਿਮੀਂਦਾਰ ਆਪਣੀਆਂ ਫਸਲਾਂ ਤਿਆਰ ਕਰਦਾ ਹੈ। ਤੇ ਫਸਲਾਂ ਦਾ ਦੇਖ ਲਓ ਜੀ ਕੀ ਹਾਲ ਹੈ। ਅੱਜ ਦਾ ਅਸੀਂ ਆਪਣਾ ਜਿਹੜਾ ਵਲੌਗ ਇੱਥੇ ਹੀ ਬੰਦ ਕਰਦੇ ਹਾਂ। ਖੁਦਾ ਹਾਫਿਜ਼।